ਯੁੱਧ ਨਸ਼ਿਆਂ ਵਿਰੁੱਧ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਨਾਕੇ ਲਗਾ ਕੇ ਕੀਤੀ ਗਈ ਚੈਕਿੰਗ। ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਚੈਕਿੰਗ ਹੋ ਰਹੀ ਆ। ਸ੍ਰੀ ਮੁਕਤਸਰ ਸਾਹਿਬ ਤੋਂ ਤੁਸੀਂ ਵੀ ਦੇਖ ਰਹੇ ਹੋ ਲਾਈਵ ਤਸਵੀਰਾਂ। ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਸਭ ਤੋਂ ਪਹਿਲਾਂ ਤੁਹਾਨੂੰ ਨਵੀਂ ਅਪਡੇਟ ਮਿਲ ਸਕੇ।
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਉਲੀਕੀ ਗਈ ਆ, ਉਹਦੇ ਹੀ ਲਗਾਤਾਰਤਾ ਦੇ ਅੱਗੇ ਕੰਟੀਨਿਊਸ਼ਨ ਚ ਇਹ ਅਪ੍ਰੈਸ਼ਨ ਸੀਲ 13 ਅੱਜ ਇੰਟਰਸਟੇਟ ਨਾਕੇ, ਜੋ ਕਿ ਬਾਉਂਡਰੀ ਸਾਡੀਆਂ ਹੋਰ ਸਟੇਟਸ ਨਾਲ ਲੱਗਦੀਆਂ, ਉੱਥੇ ਆਪਰੇਸ਼ਨ ਚਲਾਇਆ ਜਾ ਰਿਹਾ with coordination with the Haryana and the Rajasthan counterpart। ਇਹਦੇ ਚ ਅਸੀਂ ਤਕਰੀਬਨ 170 ਮੁਲਾਜ਼ਮ ਸਾਡੇ ਲੱਗੇ ਨੇ, ਜੋ ਕਿ 6 ਨਾਕੇ ਸਾਡੇ ਰਾਜਸਥਾਨ ਸਟੇਟ ਨਾਲ ਨੇ ਤੇ 13 ਨਾਕੇ ਸਾਡੇ ਹਰਿਆਣਾ ਸਟੇਟ ਨਾਲ ਨੇ। ਟੋਟਲ ਮੁਕਤਸਰ ਡਿਸਟ੍ਰਿਕਟ ਦੇ ਇੰਟਰਸਟੇਟ ਨਾਕੇ 19 ਨੇ ਤੇ ਇਸ 'ਚ ਦੋ ਡੀਐਸਪੀ, ਇੱਕ ਐਸਪੀ ਤੇ 170 ਦੀ ਟੋਟਲ ਨਫਰੀ ਇਸ ਤੇ ਡਿਪਲੋਇਡ ਹੈ।
ਕਿੰਨੇ ਵਜੇ ਤੋਂ?
ਇਹ ਚੱਲ ਰਿਹਾ ਜੀ, ਇਹ ਚੱਲੇਗਾ 2-3 ਵਜੇ ਤੱਕ।
ਕੋਈ
ਤਾਂ ਨਹੀਂ ਹੋਇਆ ਜੀ ਕੋਈ, ਬਾਕੀ ਚੈਕਿੰਗ ਕਰ ਰਹੇ ਹਾਂ, ਦੇਖੋ ਡਿਊਰਿੰਗ ਦਾ ਡੇ ਕੀ ਬਣਦਾ ਜੀ।
ਕਿੰਨਾ ਕੁ ਸਰ ਜਿਹੜਾ ਮਤਲਬ?
ਦੇਖੋ ਜੀ, ਸ਼ਰਾਬ ਵੀ ਆਂਦੀ ਹੈ, ਐਨਡੀਪੀਐਸ ਦੀ ਵੀ ਤਸਕਰੀ ਹੁੰਦੀ ਹੈ, ਪਲੱਸ ਵੈਪਨਸ ਦੀ ਵੀ ਹੋ ਜਾਂਦੀ ਹੈ ਕਈ ਵਾਰੀ ਰਿਕਵਰੀ। ਤੇ ਇਸ ਕਰਕੇ ਅੱਜ ਸਖਤੀ ਨਾਲ ਸਾਰੀ ਇੰਟਰਸਟੇਟ ਨਾਕਿਆਂ ਤੇ ਨਾਕਾਬੰਦੀ ਕਰਕੇ ਤੇ ਨਾਕੇ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ।